ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਜੀ ਪਾਤੜਾਂ ਤੋਂ ਅੱਗੇ ਟੋਲ ਪਲਾਜ਼ਾ ਖਨੌਰੀ ਅੱਗੇ, ਤੇ ਅੱਜ ਦੀ ਕਾਲ ਆਈ ਹੋਈ ਸੀ Bhana Sidhu ਹੋਰਾਂ ਦੀ, ਤੇ ਅੱਜ ਆਪਣਾ ਖਨੌਰੀ ਜਾ ਰਹੇ ਹਾਂ ਜੀ ਸਾਰੇ ਬਾਰਡਰ ਤੇ, ਤੇ ਉੱਥੇ ਆਪਣੇ ਯੂਨੀਅਨ ਸੰਘਰਸ਼ ਕਰ ਰਹੀ ਹੈ, ਅੰਦੋਲਨ ਚੱਲ ਰਿਹਾ ਜੀ। ਤੇ ਆਪਣੇ ਪਿੰਡੋਂ ਵੀ ਜੀ ਆਪਾਂ 15-20 ਦੀ ਗਿਣਤੀ ਵਿੱਚ ਆਪਣੇ ਲਖਵਿੰਦਰ ਸਿੰਘ ਲੱਖਾ ਪ੍ਰਧਾਨ ਜੀ ਆਏ ਹੋਏ ਨੇ। ਤੇ ਆਹ ਦੇਖੋ, ਇਹ ਟੋਲ ਪਲਾਜ਼ਾ ਪਾਤੜਾਂ। ਤੇ ਦੁਬਾਰੇ ਮੂਵਮੈਂਟ ਬਣਦੀ ਜਾ ਰਹੀ ਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਪਣੀ ਹੁਣ ਕਣਕ ਬੀਜ ਚੁੱਕੀ ਤੇ ਝੋਨੇ ਤੇ ਕਣਕ ਦਾ ਕੰਮ ਨਿਬੜ ਚੁੱਕਿਆ, ਤੇ ਸਾਰੇ ਆਪਣੀ ਆਪਣੀ ਖਨੌਰੀ ਬਾਰਡਰ ਤੇ ਆ ਸ਼ੰਭੂ ਬਾਰਡਰਾਂ ਤੇ ਹਾਜ਼ਰੀ ਲਵਾਓ ਜੀ ਵੱਧ ਤੋਂ ਵੱਧ। ਹਾਂਜੀ ਪ੍ਰਧਾਨ ਜੀ, ਅੱਜ ਦੀ ਕਾਲ ਬਾਰੇ ਕੋਈ ਦੱਸੋ ਮੈਸੇਜ ਜੀ। ਲਖਵਿੰਦਰ ਸਿੰਘ ਲੱਖਾ ਪ੍ਰਧਾਨ, ਬਲਾਕ ਪ੍ਰਧਾਨ ਬਲਬੇੜਾ ਜੀ।
ਅੱਜ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਜਿਹੜਾ ਦੋ ਬਲਾਕਾਂ ਦੇ ਜਿਹੜੇ ਜਥੇ ਨੇ ਖਨੌਰੀ ਬਾਰਡਰ ਤੇ ਧਰਨੇ ਵਿੱਚ ਪਹੁੰਚ ਰਹੇ ਨੇ ਸਮਰਥਨ ਦੇਣ ਵਾਸਤੇ। ਚੱਲੇ ਆ ਇੱਥੇ ਟੋਲ ਪਲਾਜ਼ੇ ਤੇ ਇਕੱਠੇ ਹੋ ਰਹੇ ਆ ਸਾਰੇ।
ਤੇ ਕਿੰਨੀਆਂ ਕੁ ਯੂਨੀਅਨਾਂ ਦਾ ਇਕੱਠ ਹੈ ਜੀ ਅੱਜ?
ਉਹ ਸਾਰੀਆਂ ਹੀ ਯੂਨੀਅਨਾਂ ਆ ਰਹੀਆਂ ਨੇ ਤੇ
ਤੇ ਪੰਜਾਬ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਬਸ ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਪੰਜਾਬ ਵਾਸੀਆਂ ਨੂੰ ਤੇ ਯੂਨੀਅਨਾਂ ਦੇ ਸਾਰੇ ਪ੍ਰਧਾਨਾਂ ਨੂੰ ਵੀ ਸਾਰੇ ਜਿਹੜੇ ਇਕੱਠੇ ਹੋ ਜਾਓ, ਮੋਰਚਾ ਜਿਹੜਾ ਇਕੱਠਾ ਕਰਕੇ ਸਾਰਾ ਜਿਹੜੇ ਪੰਜਾਬ ਦੇ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਤਕੜੇ ਹੋ ਕੇ ਮੋਰਚਾ ਲਾ ਕੇ ਤੇ ਆਪਾਂ ਦਿੱਲੀ ਨੂੰ ਚੱਲੀਏ ਸਰਕਾਰ ਤੋਂ ਆਪਣੀਆਂ ਮੰਗਾਂ।
ਇਹ ਸੀ ਜੀ ਬਲਾਕ ਪ੍ਰਧਾਨ ਲਖਵਿੰਦਰ ਸਿੰਘ ਲੱਖਾ ਬਲਬੇੜਾ, ਤੇ ਬੜੇ ਹੀ ਕ੍ਰਾਂਤੀਕਾਰੀ ਯੂਨੀਅਨ ਔਰ ਬੀਕੇਯੂ ਸਿੱਧੂਪੁਰ ਤੇ ਬਹੁਤ ਹੀ ਜ਼ਿਆਦਾ ਤਦਾਦ ਦੇ ਵਿੱਚ ਇੱਥੇ ਲੋਕ ਇਕੱਠੇ ਹੋ ਰਹੇ ਨੇ, ਯੂਨੀਅਨਾਂ ਦੇ ਨੁਮਾਇੰਦੇ, ਤੇ ਮੂਵਮੈਂਟ ਬਣਦੀ ਜਾ ਰਹੀ ਹੈ ਦੁਬਾਰੇ। ਆ ਦੇਖੋ ਜੀ, ਪਾਤੜਾਂ ਖਨੌਰੀ ਵਾਲਾ ਰੋਡ ਤੇ ਜਿਹੜਾ ਟੋਲ ਪਲਾਜ਼ਾ, ਤੇ ਉੱਥੇ ਆਪਣੀ ਮੂਵਮੈਂਟ ਬਣਦੀ ਜਾ ਰਹੀ ਆ, ਤੇ ਝੰਡੇ ਲੈ ਲੈ ਕੇ ਲੋਕ ਪਹੁੰਚ ਚੁੱਕੇ ਨੇ, ਤੇ ਬਹੁਤ ਵੱਡੀ ਮਾਤਰਾ ਦੇ ਵਿੱਚ ਆਪਣਾ ਲੋਕ ਪਹੁੰਚ ਚੁੱਕੇ ਨੇ। ਤੇ ਅੱਗੇ ਜਾ ਕੇ ਦੇਖਦੇ ਹਾਂ ਜੀ, ਹੁਣ ਪਹੁੰਚਦੇ ਹਾਂ ਆਪਾਂ ਖਨੌਰੀ ਬਾਰਡਰ ਤੇ, ਤੇ ਚੱਲ ਰਹੇ ਹਾਂ ਹੁਣ ਅੱਗੇ, ਦੇਖਦੇ ਹਾਂ ਕੀ ਬਣਦਾ ਜੀ।
ਸਾਰੇ ਆਗੂ ਇਹਨਾਂ ਨੇ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਲੜਾਈਆਂ ਲੜੀਆਂ ਨੇ, ਕਿਉਂਕਿ ਮੈਂ ਆਪਣੇ ਗੱਲ ਘਰ ਦੇ ਵਿੱਚੋਂ ਸਿੱਖੀ ਹੋਈ ਆ। ਮੇਰੇ ਦਾਦਾ ਜੀ ਵਰਗੇ ਜਦੋਂ ਇੱਕ ਪਹਿਲਾਂ ਜਥੇਬੰਦੀ ਹੁੰਦੀ, ਆਪਣਾ ਲੱਖੋਵਾਲ ਸਾਹਿਬ ਵਰਗੇ ਜਦੋਂ ਇਕੱਠੇ ਹੁੰਦੇ, ਸਾਰੇ ਪੰਜਾਬ ਦੀ ਇੱਕ ਜਥੇਬੰਦੀ ਹੁੰਦੀ, ਉਦੋਂ ਤੋਂ ਸਾਡੇ ਘਰ ਦੇ ਵਿੱਚ ਇਹ ਚੀਜ਼ ਬਣੀ ਹੋਈ ਹੈ। ਮੈਂ ਚੀਜ਼ਾਂ ਦੇਖੀਆਂ ਹੋਈਆਂ ਨੇਗੀਆਂ। ਆਪਾਂ ਸਾਰੇ ਆਗੂਆਂ ਦਾ ਸਤਿਕਾਰ ਕਰਿਆ ਕਰੀਏ, ਬਜ਼ੁਰਗਾਂ ਦਾ ਸਤਿਕਾਰ ਕਰਿਆ ਕਰੀਏ, ਇਹੀ ਆਪਣੀ ਪ੍ਰਾਪਤੀ ਹੈ। ਹੁਣ ਦੇਖੋ ਜੀ, ਸਾਡਾ ਕੋਈ ਫਰਕ ਨਹੀਂ ਹੈਗਾ ਕ੍ਰਾਂਤੀਕਾਰੀ ਜਥੇਬੰਦੀਆਂ 'ਚ। ਤੁਸੀਂ ਸਾਰਾ, ਅਸੀਂ ਨੌਜਵਾਨ ਆਏ ਆ, ਜੇ ਤੁਸੀਂ ਕਹੋਗੇ ਤਾਂ ਅਸੀਂ ਸਾਰੇ ਇਕੱਠੇ ਹੋ ਕੇ ਵਗ ਚੱਲਾਂਗੇ। ਸਾਨੂੰ ਇਸ ਦੇ ਵਿੱਚ ਮੈਂ ਕੋਈ ਨਾ ਤਾਂ ਮੈਂ ਲੀਡਰ ਚਾਹੁੰਦਾ, ਨਾ ਅਸੀਂ ਸਾਰੇ ਨੌਜਵਾਨ ਤੋਂ ਤੁਹਾਡੇ ਪਿੱਛੇ ਲੱਗ ਕੇ ਚੱਲਣ ਵਾਲੇ ਹਾਂ। ਸਾਡੇ ਮਨ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਕਿ ਅਸੀਂ ਕੋਈ ਵਾਹ ਵਾਹ ਖੱਟਣੀ ਹੈ ਜਾਂ ਅਸੀਂ ਉਹ ਖੱਟਣੀ ਹੈ, ਪਰ ਤੁਹਾਡਾ ਸਾਰਾ ਸਤਿਕਾਰ ਆ। ਜਿੱਥੇ ਸਾਡੀ ਜਿਹੜਾ ਵੀ ਸਾਡੀ ਕਿਤੇ ਆਗੂ ਸਾਡੀ ਪੰਜਾਬ ਦੀ ਡਿਊਟੀ ਲਾਊਗਾ, ਅਸੀਂ ਸਾਰੇ ਨੌਜਵਾਨ ਖੜੇ ਹਾਂ।
Bhana Sidhu ਜਿੰਦਾਬਾਦ, ਸਿੱਧੂ ਜਿੰਦਾਬਾਦ,
ਜੇ ਤੁਸੀਂ ਮੂਹਰੇ ਲਾਉਣੇ ਨੇ, ਸਾਨੂੰ ਵੀ ਕਿਸੇ ਵੀ
ਤੇ Bhana Sidhu ਵੀ ਪਹੁੰਚਿਆ ਹੋਇਆ ਸੀ। Bhana Sidhu ਜੀ ਦੀ ਕਾਲ ਤੇ ਹੀ ਪਹੁੰਚੇ ਸੀ। ਇਹ ਦ੍ਰਿਸ਼ ਆ ਜੀ ਖਨੌਰੀ ਬਾਰਡਰ ਦਾ ਅੱਜ ਦਾ। ਤੇ ਅਸੀਂ ਵੀ ਆਪਣੇ ਸਾਥੀਆਂ ਨੂੰ ਲੈ ਕੇ ਸਟੇਜ ਵੱਲ ਨੂੰ ਵੱਧ ਰਹੇ ਹਾਂ ਤੇ ਉੱਥੇ ਜਾ ਕੇ ਸਟੇਜ ਤੇ ਹੀ ਸਾਰੇ ਆਪਣਾ ਹਾਜ਼ਰੀ ਲਵਾ ਰਹੇ ਨੇ ਲੋਕ। ਤੇ ਮੂਵਮੈਂਟ ਜਿਹੜੀ ਬਣਦੀ ਜਾ ਰਹੀ ਹੈ ਜੀ ਦੇਖੋ, ਤੇ ਲੋਕ ਜਥੇ ਦੇ ਜਥੇ ਅਲੱਗ-ਅਲੱਗ ਜਥੇਬੰਦੀਆਂ ਪੰਜਾਬ ਚੋਂ ਤੇ ਦੁਬਾਰੇ ਉੱਠ ਕੇ ਖੜ੍ਹੇ ਹੋ ਗਏ। ਕੁਛ ਸੀਜ਼ਨ ਤੋਂ ਵੀ ਥੋੜ੍ਹੇ ਹੁਣ ਵਿਹਲੇ ਹੋਏ ਨੇ, ਤਾਂ ਕਰਕੇ ਇੱਥੇ ਪਹਿਲਾਂ ਰਸ਼ ਘੱਟ ਗਿਆ ਸੀ, ਜਿਹੜਾ ਕਿ ਹੁਣ ਪਹਿਲਾਂ ਵਾਂਗੂ ਹੀ ਹੋ ਗਿਆ। ਤੇ ਡੱਲੇਵਾਲ, ਜਗਜੀਤ ਸਿੰਘ ਜੀ ਡੱਲੇਵਾਲ, ਜਿਹੜੇ ਸਿੱਧੂਪੁਰ ਯੂਨੀਅਨ ਦੇ ਪ੍ਰਧਾਨ ਨੇ, ਤੇ ਆਹ ਲੋਕ ਪਹੁੰਚ ਗਏ ਆਪਾਂ ਸਟੇਜ ਤੇ, ਮਰਨ ਵਰਤ ਤੇ ਬੈਠੇ ਨੇ ਡੱਲੇਵਾਲ ਜੀ। ਤੇ ਆਹ ਸਟੇਜ ਦਾ ਦ੍ਰਿਸ਼ ਹੈ ਜੀ, ਵੱਖ-ਵੱਖ ਬੁਲਾਰੇ ਆਪਣੇ ਆਪਣੇ ਵਿਚਾਰ ਰੱਖ ਰਹੇ ਨੇ ਸਟੇਜ ਦੇ ਉੱਤੇ, ਤੇ ਵੱਖੋ ਵੱਖ ਯੂਨੀਅਨਾਂ ਦੇ ਪ੍ਰਧਾਨ ਨੇ, ਤੇ ਖਾਸ ਕਰ ਆਪਣਾ ਯੂਪੀ ਤੋਂ, ਉੱਤਰ ਪ੍ਰਦੇਸ਼ ਤੋਂ ਰਕੇਸ਼ ਟਿਕੈਤ ਜੀ ਵੀ ਪਹੁੰਚੇ ਹੋਏ ਸੀ, ਤੇ ਉਹਨਾਂ ਨੇ ਵੀ ਆਪਣੇ ਭਾਸ਼ਣ ਦੇ ਵਿੱਚ ਸੈਂਟਰ ਸਰਕਾਰ ਨੂੰ ਬਹੁਤ ਕੋਸਿਆ ਤੇ ਆਪਣਾ ਵਰਜਿਆ ਤੇ ਕਿ ਤੁਸੀਂ ਕਿਸਾਨਾਂ ਦੀਆਂ ਮੰਗਾਂ ਮੰਨ ਲਓ, ਨਹੀਂ ਤਾਂ ਪਹਿਲਾਂ ਵਰਗਾ ਹੀ ਅੰਜਾਮ ਹੋਵੇਗਾ। ਜਿਵੇਂ ਅੰਦੋਲਨ ਪਹਿਲਾਂ ਦਿੱਲੀ ਚੱਲਿਆ ਤਾਂ ਇੱਥੇ ਵੀ ਉਸੇ ਤਰ੍ਹਾਂ ਦਾ ਹੀ ਜਾਮ ਤਾਂ ਲੱਗ ਹੀ ਰਿਹਾ ਇੱਥੇ, ਉਸੇ ਤਰ੍ਹਾਂ ਦੀ ਇਹ ਮੂਵਮੈਂਟ ਬਣ ਜੂਗੀ। ਤੇ ਮੰਗਾਂ ਤੁਹਾਨੂੰ ਅੱਜ ਨਹੀਂ ਕੱਲ੍ਹ ਨੂੰ 5 ਸਾਲ ਨੂੰ ਮੰਨਣੀਆਂ ਪੈਣਗੀਆਂ ਨੇ, ਉਦੋਂ ਤੱਕ ਇਹ ਬਾਰਡਰ ਇੱਦਾਂ ਹੀ ਸੀਲ ਰੱਖਣੇ ਪੈਣਗੇ। ਸੋ ਆਪਾਂ ਨੇ ਪੂਰਾ ਯੂਨੀਅਨਾਂ ਦੇ ਸੱਦੇ ਤੇ ਆਪਣਾ ਹੁਕਮ ਕਬੂਲਿਆ, ਯੂਨੀਅਨ ਤੇ ਪਹੁੰਚੇ ਉੱਥੇ ਹਾਜ਼ਰੀ ਲਵਾਉਣ ਆਪਣਾ। ਤੇ ਬਹੁਤ ਹੀ ਇਕੱਠ ਹੋ ਰਿਹਾ ਸੀ ਸਟੇਜ ਦੇ ਆਲੇ ਦੁਆਲੇ, ਤੇ ਪੰਡਾਲ ਤੋਂ ਬਾਹਰ ਵੀ ਦੁਨੀਆ ਬਹੁਤ ਫਿਰ ਰਹੀ ਸੀ। ਤੇ ਆਹ ਦੇਖਦੇ ਹਾਂ ਹੁਣ ਆਪਾਂ ਵੱਧ ਰਹੇ ਹਾਂ ਉੱਧਰ, ਜਿੱਧਰ ਆਪਣਾ ਖਨੌਰੀ ਤੋਂ ਮਤਲਬ ਅੱਗੇ ਬਾਰਡਰ ਤੋਂ ਅੱਗੇ ਆਪਣਾ ਪੁਲਿਸ ਦਾ ਘੇਰਾਬੰਦੀ ਕੀਤੀ ਹੋਈ ਆ, ਰੋਡ ਜਾਣ ਤੋਂ ਗੁਰੇਜ਼ ਕੀਤਾ ਹੋਇਆ ਤੇ ਆ ਸਾਈਡਾਂ ਤੇ ਆਪਣਾ ਟਰਾਲੀਆਂ ਤੇ ਟੈਂਟ ਵਗੈਰਾ ਲਾ ਕੇ ਤੇ ਲੋਕਾਂ ਨੇ ਆਪਣਾ ਰਹਿਣ ਬਸੇਰੇ ਕੀਤੇ ਹੋਏ ਨੇ ਤੇ ਦਿਨ ਰਾਤ ਉੱਥੇ ਬੈਠੇ ਹੋਏ ਨੇ।
ਰਾਤ ਰਾਤ ਉਹ ਤਾਂ ਨਾ ਨਾ ਉੱਠ ਲਿਆ। ਰਾਤ ਸਾਰੀ ਰਾਤ ਜਾਗਦਾ ਤਾ। ਹੈਗੀ ਆ ਪਿੱਛੇ
ਤੇ ਲੰਗਰ ਥਾਂ ਥਾਂ ਲੱਗੇ ਹੋਏ ਸੀ, ਕਿਤੇ ਚਾਹ ਦਾ ਲੰਗਰ ਲੱਗਿਆ ਹੋਇਆ ਸੀ ਜੀ। ਤੇ ਅੱਜ ਦਾ ਇਕੱਠ ਦੇਖ ਕੇ ਮੈਨੂੰ ਲੱਗਦਾ ਵੀ ਦਿੱਲੀ ਵਾਲੇ ਹੀ ਹਾਲਾਤ ਬਣ ਜਾਣਗੇ। ਤੇ ਆਹ ਅੱਗੇ ਵਿਹਲੀ ਥਾਂ ਆ ਜੀ, ਅੱਗੇ ਪੁਲਿਸ ਨੇ ਇਹ ਬੰਦ ਕੀਤਾ ਹੋਇਆ, ਇੱਥੇ ਤੱਕ ਆਪਣਾ ਰੋਡ ਆ ਇਹ। ਇਹ ਮੈਂ ਉੱਪਰ ਚੜ੍ਹ ਕੇ ਥੋੜ੍ਹੀ ਜਿਹੀ ਵੀਡੀਓ ਬਣਾਈ ਆ ਤੇ ਦਿਸ ਨਹੀਂ ਰਿਹਾ ਕਿਉਂਕਿ ਇਹ ਵੇਲਾਂ ਜਿਹੀਆਂ ਆ ਗਈਆਂ, ਬੂਟੇ ਆ ਗਏ ਵਿੱਚ। ਤੇ ਅੱਗੇ ਬਸ ਬਾਰਡਰ 'ਤੇ ਉਹਨਾਂ ਨੇ ਆਪਣਾ ਪੰਜਾਬ ਹਰਿਆਣਾ ਬਾਰਡਰ 'ਤੇ ਫੌਜ ਨੇ ਆਪਣਾ ਬੰਦ ਕੀਤਾ ਹੋਇਆ ਸਾਰਾ ਅੱਗੇ ਜਾਣ ਤੋਂ ਰਸਤਾ। ਪਰ ਕਿਸਾਨ ਵੀ ਆ। ਆਹ ਦੇਖੋ, ਇੱਧਰਲੀ ਸਾਈਡ ਤੋਂ ਦਿਸ ਰਿਹਾ ਜੀ, ਆਹ ਅੱਗੇ ਪੁਲਿਸ ਖੜ੍ਹੀ ਆ, ਉਹ ਟਰੱਕ ਖੜ੍ਹੇ ਨੇ ਪੁਲਿਸ ਦੇ, ਉਹ ਦੇਖੋ ਉਹਨਾਂ ਨੇ ਆਪਣਾ ਸਿਸਟਮ ਲਾਇਆ ਵਾ ਤੇ ਸੀਮਿੰਟ ਦੀਆਂ ਉਹ ਬ੍ਰਿਕ ਬਣਾ ਕੇ ਕੰਧਾਂ ਕੱਢੀਆਂ ਹੋਈਆਂ ਨੇ ਸੀਮਿੰਟ ਦੀਆਂ ਤੇ ਸਰੀਏ ਪਾ ਕੇ ਵਿੱਚ ਪੱਕੇ ਪ੍ਰਬੰਧ ਕੀਤੇ ਹੋਏ ਨੇ ਫੌਜ ਨੇ ਆਪਣੇ। ਤੇ ਕਿੱਲੇ ਦੋ ਕਿੱਲੇ ਵਾਹੀ ਤੇ ਕਿਸਾਨਾਂ ਤੇ ਫੌਜ ਦਾ ਫਰਕ ਰਹਿ ਜਾਂਦਾ। ਆਹ ਟਰਾਲੀਆਂ ਖੜ੍ਹੀਆਂ ਨੇ ਜੀ, ਜਿਨ੍ਹਾਂ ਦੇ ਵਿੱਚ ਹੀ ਰੈਣ ਬਸੇਰਾ ਸੌਂਦੇ ਨੇ ਆਪਣੇ ਕਿਸਾਨ ਵਿਚਾਰੇ, ਠੰਡ ਦੀਆਂ ਰਾਤਾਂ ਨੇ। ਤੇ ਆਪਣਾ ਬਹੁਤ ਕਾਫੀ ਅੱਜ ਜਥੇਬੰਦੀਆਂ ਦਾ ਇਕੱਠ ਸੀ ਉੱਥੇ, ਐਸਾ ਕੋਈ ਨਹੀਂ ਸੀ ਵੀ ਸੁੰਨ ਸਰਾਏ ਨਹੀਂ ਤੀ, ਪੂਰੀ ਆਪਣਾ ਉੱਥੇ ਰੌਣਕਾਂ ਲੱਗ ਰਹੀਆਂ ਤੀਆਂ ਅਤੇ ਲੰਗਰ ਚੱਲ ਰਹੇ ਸੀ ਪਹਿਲਾਂ ਵਾਂਗੂ। ਤੇ ਕਿਤੇ ਆਪਣਾ ਪ੍ਰਸ਼ਾਦਾ ਪਾਣੀ ਚੱਲ ਰਿਹਾ ਸੀ, ਕਿਤੇ ਪਰੌਂਠੇ ਚੱਲ ਰਹੇ ਸੀ, ਇੱਦਾਂ ਕਿਤੇ ਚਾਹ ਦਾ ਲੰਗਰ ਚੱਲ ਰਿਹਾ ਸੀ ਜੀ। ਤੇ ਡੱਲੇਵਾਲ ਸਾਹਿਬ ਦੀ ਵੀ ਸਿਹਤ ਕਾਫੀ ਡਾਊਨ ਹੁੰਦੀ ਜਾ ਰਹੀ ਹੈ ਦਿਨ ਪਰ ਦਿਨ। ਚਲੋ ਦੇਖਦੇ ਹਾਂ ਸਰਕਾਰ ਅੱਗੇ ਮੰਗਾਂ ਮੰਨਦੀ ਹੈ ਜਾਂ ਕਿੰਨਾ ਟਾਈਮ ਹੋਰ ਵੇਟ ਕਰਨੀ ਪੈਂਦੀ ਆ। ਸੋ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਹਾਜ਼ਰੀ ਲਵਾਓ ਜੀ ਖਨੌਰੀ ਬਾਰਡਰ 'ਤੇ, ਅਤੇ ਆਪਣੇ ਆਪਣੇ ਕੰਮਾਂ ਕਾਰਾਂ 'ਚੋਂ ਥੋੜ੍ਹੇ 'ਚੋਂ ਥੋੜ੍ਹਾ ਟਾਈਮ ਕੱਢ ਕੇ ਕੋਈ 2 ਦਿਨ, 4 ਦਿਨ, 5 ਦਿਨ, ਹਫ਼ਤਾ ਜਿਹੜਾ ਵੀ ਆਪਣਾ ਆ ਸਕਦਾ ਹਾਜ਼ਰੀ ਲਵਾਓ ਜੀ।